ਬਹੁਤ ਖੁਸ਼ੀ ਦੀ ਗੱਲ ਹੈ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ, ਸਾਰੇ ਸਾਡੇ ਸਾਥੀਆਂ ਨੇ ਸਾਨੂੰ ਸੱਦਿਆ। ਜਿਹੜੇ ਤਿੰਨ ਨਵੇਂ ਕਾਨੂੰਨ ਬਣੇ ਨੇ ਫੌਜਦਾਰੀ ਦੇ, ਜਿਨ੍ਹਾਂ ਬਾਰੇ ਪੂਰੇ ਦੇਸ਼ 'ਚ ਬਹੁਤ ਵੱਡੀ ਚਿੰਤਾ ਹੈ, ਉਹਦੇ ਬਾਰੇ ਵੀ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਿਆ।
ਚੰਡੀਗੜ੍ਹ ਡਿਸਟ੍ਰਿਕਟ ਕੋਰਟ 'ਚ ਮੌਜੂਦ ਆ। ਅੱਜ ਚੰਡੀਗੜ੍ਹ ਦੇ M P ਮਨੀਸ਼ ਤਿਵਾੜੀ ਡਿਸਟ੍ਰਿਕਟ ਕੋਰਟ 'ਚ ਪਹੁੰਚੇ ਨੇ। ਤਿਵਾੜੀ ਸਾਹਿਬ, ਪਹਿਲਾਂ ਤਾਂ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਵਕੀਲ ਭਾਈਚਾਰੇ ਨੂੰ। ਜਿੱਤ ਤੋਂ ਬਾਅਦ ਆ ਕੇ ਮਿਲੇ ਹੋ, ਕੀ ਮਹਿਸੂਸ ਕਰਦੇ?
ਤੇ ਸਾਨੂੰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ, ਸਾਰੇ ਸਾਡੇ ਸਾਥੀਆਂ ਨੇ ਸਾਨੂੰ ਸੱਦਿਆ ਔਰ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਿਆ। ਜਿਹੜੇ ਤਿੰਨ ਨਵੇਂ ਕਾਨੂੰਨ ਬਣੇ ਨੇ ਫੌਜਦਾਰੀ ਦੇ, ਜਿਨ੍ਹਾਂ ਬਾਰੇ ਪੂਰੇ ਦੇਸ਼ 'ਚ ਬਹੁਤ ਵੱਡੀ ਚਿੰਤਾ ਹੈ, ਉਹਦੇ ਬਾਰੇ ਵੀ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਿਆ। ਸੋ ਇਸ ਲਈ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਦੁਬਾਰਾ ਸੰਸਦ 'ਚ ਭੇਜਣ ਵਾਸਤੇ ਜਿਹੜੀ ਇੱਕ ਮੁਹਿੰਮ ਚੱਲੀ ਹੋਈ ਹੈ ਪੂਰੇ ਮੁਲਕ ਦੇ ਵਿੱਚ, ਚੰਡੀਗੜ੍ਹ ਦੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੀ ਆਪਣਾ ਯੋਗਦਾਨ ਪਾਏਗੀ।
ਪਰ ਕੀ ਲੱਗਦਾ ਜਿਹੜੇ ਇਹ ਕਾਨੂੰਨ ਆਏ ਆ, ਕਿਉਂਕਿ ਗਰੀਬ ਤਬਕਾ ਹੋ ਗਿਆ, ਕਿਉਂਕਿ ਉਹਨਾਂ ਨੂੰ ਪੁਰਾਣੇ ਕਾਨੂੰਨਾਂ ਦੇ ਬਾਰੇ ਪਤਾ ਸੀਗਾ, ਕਿਉਂਕਿ ਕਾਫੀ ਕਹਿੰਦੇ ਡਿਫੀਕਲਟ।
ਮੈਂ ਬਹੁਤ ਵਿਸਤਾਰਪੂਰਵਕ ਇਹਦਾ ਇਹਦੇ ਬਾਰੇ ਅੱਜ ਬਾਰ ਐਸੋਸੀਏਸ਼ਨ ਨਾਲ ਗੱਲ ਕੀਤੀ ਹੈ, ਲਿਖਿਆ ਵੀ ਹੈ, ਲੋਕ ਸਭਾ 'ਚ ਵੀ ਇਹਨੂੰ ਚੱਕਿਆ ਸੀਗਾ ਔਰ ਤਾਂ ਹੀ ਪੂਰੇ ਮੁਲਕ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਚਿੰਤਾ ਹੈਗੀ ਹੈ, ਇੱਕ ਬਹੁਤ ਵੱਡਾ ਡਿਸਕੰਫਰਟ ਹੈ।
ਬਿਲਕੁਲ, ਤਸਵੀਰਾਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਸੈਕਟਰ ਤਰਤਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਮਨੀਸ਼ ਤਿਵਾੜੀ ਵੱਲੋਂ ਜਿੱਤ ਤੋਂ ਬਾਅਦ ਜਿਹੜਾ ਕਿ ਵਕੀਲ ਭਾਈਚਾਰੇ ਦਾ ਧੰਨਵਾਦ ਕਰਨਾ ਹੈ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਦੁੱਖ ਸੁੱਖ ਸੁਣੇ ਨੇ। ਸੋ ਦੇਖਾਂਗੇ ਜਿਹੜੇ ਤਿੰਨ ਕਾਨੂੰਨ ਨਵੇਂ ਬਣੇ ਨੇ, ਬਦਲਾਅ ਹੋਇਆ ਆ ਵੱਡਾ ਵਕਾਲਤ ਦੇ ਕਾਨੂੰਨਾਂ ਦੇ ਵਿੱਚ, ਦੇਸ਼ ਦੇ ਕਾਨੂੰਨ ਦੇ ਵਿੱਚ ਜਿਹੜਾ ਬਦਲਾਅ ਹੋਇਆ, ਉਹਨਾਂ ਨੂੰ ਲੈ ਕੇ ਵੀ ਇਹਨਾਂ ਨੇ ਆਪਣੇ ਵਿਚਾਰ ਵਕੀਲ ਭਾਈਚਾਰੇ ਨਾਲ ਸਾਂਝੇ ਕੀਤੇ ਨੇ। ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਠਾੜੂ, The Summer News, Chandigarh.
ਬਹੁਤ ਖੁਸ਼ੀ ਦੀ ਗੱਲ ਹੈ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ, ਸਾਰੇ ਸਾਡੇ ਸਾਥੀਆਂ ਨੇ ਸਾਨੂੰ ਸੱਦਿਆ। ਜਿਹੜੇ ਤਿੰਨ ਨਵੇਂ ਕਾਨੂੰਨ ਬਣੇ ਨੇ ਫੌਜਦਾਰੀ ਦੇ, ਜਿਨ੍ਹਾਂ ਬਾਰੇ ਪੂਰੇ ਦੇਸ਼ 'ਚ ਬਹੁਤ ਵੱਡੀ ਚਿੰਤਾ ਹੈ, ਉਹਦੇ ਬਾਰੇ ਵੀ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਿਆ।
ਚੰਡੀਗੜ੍ਹ ਡਿਸਟ੍ਰਿਕਟ ਕੋਰਟ 'ਚ ਮੌਜੂਦ ਆ। ਅੱਜ ਚੰਡੀਗੜ੍ਹ ਦੇ M P ਮਨੀਸ਼ ਤਿਵਾੜੀ ਡਿਸਟ੍ਰਿਕਟ ਕੋਰਟ 'ਚ ਪਹੁੰਚੇ ਨੇ। ਤਿਵਾੜੀ ਸਾਹਿਬ, ਪਹਿਲਾਂ ਤਾਂ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਵਕੀਲ ਭਾਈਚਾਰੇ ਨੂੰ। ਜਿੱਤ ਤੋਂ ਬਾਅਦ ਆ ਕੇ ਮਿਲੇ ਹੋ, ਕੀ ਮਹਿਸੂਸ ਕਰਦੇ?
ਤੇ ਸਾਨੂੰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ, ਸਾਰੇ ਸਾਡੇ ਸਾਥੀਆਂ ਨੇ ਸਾਨੂੰ ਸੱਦਿਆ ਔਰ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਿਆ।
ਜਿਹੜੇ ਤਿੰਨ ਨਵੇਂ ਕਾਨੂੰਨ ਬਣੇ ਨੇ ਫੌਜਦਾਰੀ ਦੇ, ਜਿਨ੍ਹਾਂ ਬਾਰੇ ਪੂਰੇ ਦੇਸ਼ 'ਚ ਬਹੁਤ ਵੱਡੀ ਚਿੰਤਾ ਹੈ, ਉਹਦੇ ਬਾਰੇ ਵੀ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਿਆ। ਸੋ ਇਸ ਲਈ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਦੁਬਾਰਾ ਸੰਸਦ 'ਚ ਭੇਜਣ ਵਾਸਤੇ ਜਿਹੜੀ ਇੱਕ ਮੁਹਿੰਮ ਚੱਲੀ ਹੋਈ ਹੈ ਪੂਰੇ ਮੁਲਕ ਦੇ ਵਿੱਚ, ਚੰਡੀਗੜ੍ਹ ਦੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੀ ਆਪਣਾ ਯੋਗਦਾਨ ਪਾਏਗੀ।
ਪਰ ਕੀ ਲੱਗਦਾ ਜਿਹੜੇ ਇਹ ਕਾਨੂੰਨ ਆਏ ਆ, ਕਿਉਂਕਿ ਗਰੀਬ ਤਬਕਾ ਹੋ ਗਿਆ, ਕਿਉਂਕਿ ਉਹਨਾਂ ਨੂੰ ਪੁਰਾਣੇ ਕਾਨੂੰਨਾਂ ਦੇ ਬਾਰੇ ਪਤਾ ਸੀਗਾ, ਕਿਉਂਕਿ ਅ, ਕਾਫੀ ਕਹਿੰਦੇ ਡਿਫੀਕਲਟ।
ਮੈਂ ਬਹੁਤ ਵਿਸਤਾਰਪੂਰਵਕ ਇਹਦਾ ਇਹਦੇ ਬਾਰੇ ਅੱਜ ਬਾਰ ਐਸੋਸੀਏਸ਼ਨ ਨਾਲ ਗੱਲ ਕੀਤੀ ਹੈ, ਲਿਖਿਆ ਵੀ ਹੈ, ਲੋਕ ਸਭਾ 'ਚ ਵੀ ਇਹਨੂੰ ਚੱਕਿਆ ਸੀਗਾ ਔਰ ਤਾਂ ਹੀ ਪੂਰੇ ਮੁਲਕ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਚਿੰਤਾ ਹੈਗੀ ਹੈ, ਇੱਕ ਬਹੁਤ ਵੱਡਾ ਡਿਸਕੰਫਰਟ ਹੈ।
ਬਿਲਕੁਲ, ਤਸਵੀਰਾਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਸੈਕਟਰ ਤਰਤਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਮਨੀਸ਼ ਤਿਵਾੜੀ ਵੱਲੋਂ ਅ, ਜਿੱਤ ਤੋਂ ਬਾਅਦ ਅ, ਜਿਹੜਾ ਕਿ ਵਕੀਲ ਭਾਈਚਾਰੇ ਦਾ ਧੰਨਵਾਦ ਕਰਨਾ ਹੈ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਦੁੱਖ ਸੁੱਖ ਸੁਣੇ ਨੇ। ਸੋ ਦੇਖਾਂਗੇ ਅ, ਜਿਹੜੇ ਤਿੰਨ ਕਾਨੂੰਨ ਨਵੇਂ ਬਣੇ ਨੇ, ਅ, ਬਦਲਾਅ ਹੋਇਆ ਆ ਵੱਡਾ ਅ, ਵਕਾਲਤ ਦੇ ਕਾਨੂੰਨਾਂ ਦੇ ਵਿੱਚ, ਦੇਸ਼ ਦੇ ਕਾਨੂੰਨ ਦੇ ਵਿੱਚ ਜਿਹੜਾ ਬਦਲਾਅ ਹੋਇਆ, ਉਹਨਾਂ ਨੂੰ ਲੈ ਕੇ ਵੀ ਇਹਨਾਂ ਨੇ ਆਪਣੇ ਵਿਚਾਰ ਵਕੀਲ ਭਾਈਚਾਰੇ ਨਾਲ ਸਾਂਝੇ ਕੀਤੇ ਨੇ। ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਮਠਾੜੂ, the summer news, Chandigarh.